Punjab ਦੇ 10 ਸੀਨੀਅਰ IPS ਅਫਸਰਾਂ ਸਮੇਤ 13 ਅਫਸਰਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਸਬੰਧਤ ਅਥਾਰਟੀਆਂ ਵੱਲੋਂ ਨੋਟਿਸ ਜਾਰੀ ਕਰਕੇ ਇੱਕ ਵਿਸਤਾਰਪੂਰਵਕ ਰਿਪੋਰਟ ਮੰਗ ਲਈ ਹੈ। ਇਹਨਾਂ 13 ਪੁਲਿਸ ਅਫਸਰਾਂ ਵਿੱਚ 10 ਪੰਜਾਬ ਦੇ IPS officer ਨੇ ਤੇ 3 ਚੰਡੀਗੜ੍ਹ ਪੁਲਿਸ ਦੇ ਵਿੱਚ ਕੰਮ ਕਰਦੇ ਨੇ, ਉਹ ਵੀ IPS officer ਨੇ, ਜਿਸ ਕਰਕੇ ਕੁੱਲ 13 ਪੁਲਿਸ ਅਫਸਰ ਜਿਹੜੇ IPS ਅਫਸਰ ਨੇ, ਉਹਨਾਂ ਨੂੰ ਲੈ ਕੇ ਉਹਨਾਂ ਦੀ ਕੀ ਸ਼ਮੂਲੀਅਤ ਆ, ਸੰਬੰਧਿਤ ਧਿਰਾਂ ਕੋਲੋਂ ਸੰਬੰਧਿਤ ਅਥਾਰਟੀ ਨੇ ਇੱਕ ਨੋਟਿਸ ਜਾਰੀ ਕਰਕੇ ਵਿਸਤਾਰਪੂਰਵਕ ਰਿਪੋਰਟ ਮੰਗ ਲਈ ਹੈ। ਖਬਰ ਸਾਹਮਣੇ ਆ ਰਹੀ ਹੈ ਕਿ 13 IPS ਅਫਸਰਾਂ ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ, ਬੁਰੀ ਤਰ੍ਹਾਂ ਇਹ ਅਫਸਰ ਵਿਵਾਦਾਂ ਵਿੱਚ ਘਿਰ ਸਕਦੇ ਨੇ। ਪੰਜਾਬ ਅਤੇ ਚੰਡੀਗੜ੍ਹ ਦੇ 13 IPS ਅਧਿਕਾਰੀਆਂ ਵਿਰੁੱਧ ਗੰਭੀਰ ਦੋਸ਼ ਲੱਗੇ ਹਨ, ਜਿਨ੍ਹਾਂ ਵਿੱਚ ਆਨਲਾਈਨ ਸੱਟੇਬਾਜ਼ੀ ਨੈਟਵਰਕ ਵਿੱਚ ਸ਼ਾਮਲ ਹੋਣ ਦੇ ਦੋਸ਼ ਲੱਗੇ ਨੇ। ਇਹਨਾਂ ਵਿੱਚ ਪੰਜਾਬ ਦੇ 10 ਅਤੇ ਚੰਡੀਗੜ੍ਹ ਦੇ 3 IPS ਅਧਿਕਾਰੀ ਵੀ ਸ਼ਾਮਲ ਦੱਸੇ ਜਾ ਰਹੇ ਨੇ। ਚੰਡੀਗੜ੍ਹ ਪੁਲਿਸ ਸ਼ਿਕਾਇਤ ਅਥਾਰਟੀ ਨੇ ਹੁਣ ਇਸ ਮਾਮਲੇ ਵਿੱਚ ਸਖਤ ਰੁਖ ਅਪਣਾਉਂਦਿਆਂ ਸੰਬੰਧਿਤ ਅਥਾਰਟੀ ਵੱਲੋਂ ਹੁਣ ਚੰਡੀਗੜ੍ਹ ਦੇ ਵੱਡੇ ਅਧਿਕਾਰੀਆਂ ਅਤੇ ਇਨਕਮ ਟੈਕਸ ਤੋਂ ਵਿਸਤਾਰਪੂਰਵਕ ਜਿਹੜੀ ਰਿਪੋਰਟ ਮੰਗ ਲਈ ਹੈ। ਚੰਡੀਗੜ੍ਹ ਪੁਲਿਸ ਕੰਪਲੇਂਟ ਅਥਾਰਟੀ ਦੇ ਚੇਅਰਮੈਨ ਜਸਟਿਸ ਕੁਲਦੀਪ ਸਿੰਘ, ਜੋ ਸੇਵਾ ਮੁਕਤ ਹਨ, ਅਤੇ ਮੈਂਬਰ IPS ਅਧਿਕਾਰੀ ਅਮਰਜੋਤ ਸਿੰਘ, ਜੋ ਸੇਵਾ ਮੁਕਤ ਹਨ, ਇਹਨਾਂ ਦੇ ਬੈਂਚ ਨੇ ਹੁਕਮ ਜਾਰੀ ਕਰਕੇ ਚੰਡੀਗੜ੍ਹ ਪੁਲਿਸ ਦੇ ਵੱਡੇ ਅਫਸਰਾਂ ਅਤੇ ਇਨਕਮ ਟੈਕਸ ਵਿਭਾਗ, ਯਾਨੀ ਆਮਦਨ ਕਰ ਵਿਭਾਗ ਤੋਂ ਇੱਕ ਕੰਪਲੀਟ ਰਿਪੋਰਟ ਮੰਗ ਲਈ ਹੈ। ਇਸ ਬੈਂਚ ਨੇ ਹੁਕਮ ਦਿੱਤਾ ਕਿ ਰਿਪੋਰਟ ਵਿੱਚ ਸਾਰੇ ਅਧਿਕਾਰੀਆਂ ਦੇ ਨਾਮ ਅਤੇ ਜਾਂਚ ਦੌਰਾਨ ਉਹਨਾਂ ਵਿਰੁੱਧ ਆਏ ਸਾਹਮਣੇ ਸਬੂਤ ਸ਼ਾਮਲ ਕੀਤੇ ਜਾਣ ਅਤੇ ਰਿਪੋਰਟ ਦਿੱਤੀ ਜਾਵੇ। ਉਹਨਾਂ ਨੂੰ ਹੁਣ ਤੱਕ ਕੀਤੀ ਗਈ ਕਾਰਵਾਈ ਦਾ ਪੂਰਾ ਵੇਰਵਾ ਦੇਣ ਲਈ ਵੀ ਹੁਕਮ ਚਾੜ੍ਹ ਦਿੱਤੇ ਗਏ ਨੇ। ਇਹ ਰਿਪੋਰਟ ਅਗਲੀ ਸੁਣਵਾਈ ਤੋਂ ਪਹਿਲਾਂ ਹੁਣ ਚੰਡੀਗੜ੍ਹ ਪੁਲਿਸ ਅਤੇ ਇਨਕਮ ਟੈਕਸ ਵਿਭਾਗ ਵੱਲੋਂ ਕਮਿਸ਼ਨ ਦੇ ਸਾਹਮਣੇ, ਬੈਂਚ ਦੇ ਸਾਹਮਣੇ ਜਮ੍ਹਾਂ ਕਰਵਾਉਣੀ ਲਾਜ਼ਮੀ ਕਰ ਦਿੱਤੀ ਹੈ। ਮਾਮਲੇ ਦੀ ਅਗਲੀ ਸੁਣਵਾਈ 2 ਸਤੰਬਰ ਨੂੰ ਤੈਅ ਕੀਤੀ ਗਈ ਹੈ। ਅਸਲ 'ਚ ਇਹ ਸਾਰਾ ਵਿਵਾਦ ਉਦੋਂ ਵਾਪਰਿਆ ਜਦੋਂ ਸਤੰਬਰ 2025 ਵਿੱਚ ਇਹ ਮਾਮਲਾ ਸਾਹਮਣੇ ਆਇਆ ਸੀ ਕਿ ਜਦੋਂ ਆਮਦਨ ਕਰ ਵਿਭਾਗ ਦੀ ਜਾਂਚ ਸ਼ਾਖਾ ਨੇ ਉੱਤਰੀ ਭਾਰਤ ਦੇ ਸਭ ਤੋਂ ਵੱਡੇ ਆਨਲਾਈਨ ਸੱਟੇਬਾਜ਼ੀ ਨੈਟਵਰਕ ਦਾ ਪਰਦਾਫਾਸ਼ ਕੀਤਾ ਸੀ। ਇਸ ਕਾਰਵਾਈ ਦੇ ਹਿੱਸੇ ਵਜੋਂ ਚੰਡੀਗੜ੍ਹ ਦੇ ਸੈਕਟਰ 33 ਅਤੇ ਸੈਕਟਰ 44 ਵਿੱਚ ਦੋ ਅਪਾਰਟਮੈਂਟਾਂ ਉੱਤੇ 4 ਦਿਨ ਤੱਕ ਇਨਕਮ ਟੈਕਸ ਦੀ ਛਾਪੇਮਾਰੀ ਚੱਲਦੀ ਰਹੀ ਸੀ। ਜਾਂਚ ਵਿੱਚ ਖੁਲਾਸਾ ਹੋਇਆ ਸੀ ਕਿ ਇਹ ਅਪਾਰਟਮੈਂਟ ਆਨਲਾਈਨ ਸੱਟੇਬਾਜ਼ੀ ਰੈਕਟ ਦੇ ਮਾਸਟਰਮਾਈਂਡ ਅਤੇ ਉਸ ਦੇ ਭਰਾ ਦੇ ਹਨ। ਆਮਦਨ ਕਰ ਵਿਭਾਗ ਦੀ ਟੀਮ ਨੇ ਦਾਅਵਾ ਕੀਤਾ ਕਿ ਸੱਟੇਬਾਜ਼ੀ ਨੈਟਵਰਕ ਨੂੰ ਕੁਝ ਪੁਲਿਸ ਅਧਿਕਾਰੀਆਂ ਦੀ ਸੁਰੱਖਿਆ ਵੀ ਪ੍ਰਾਪਤ ਸੀ। ਇਹੀ ਕਾਰਨ ਕਿ ਨੈਟਵਰਕ ਵਿਰੁੱਧ ਕੋਈ ਠੋਸ ਕਾਰਵਾਈ ਨਹੀਂ ਕੀਤੀ ਜਾ ਰਹੀ ਸੀ। ਹਾਲਾਂਕਿ ਵਿਭਾਗ ਨੇ ਕਦੇ ਵੀ ਜਨਤਕ ਤੌਰ ਤੇ ਇਹਨਾਂ 13 ਅਧਿਕਾਰੀਆਂ ਦਾ ਨਾਮਾਂ ਬਾਰੇ ਕੋਈ ਖੁਲਾਸਾ ਨਹੀਂ ਕੀਤਾ, ਪਰ ਜਾਂਚ ਦੀ ਸੁਸਤ ਰਫ਼ਤਾਰ ਤੇ ਵੀ ਕਈ ਤਰ੍ਹਾਂ ਦੇ ਸਵਾਲ ਉੱਠੇ ਸਨ। ਉਧਰ ਹਾਈ ਕੋਰਟ ਦੇ ਵਕੀਲ ਨਿਖਤ ਸ਼ਰਾਫ ਨੇ ਵੀ ਇਸ ਮਾਮਲੇ ਵਿੱਚ ਪੰਜਾਬ ਦੇ ਰਾਜਪਾਲ ਅਤੇ ਚੰਡੀਗੜ੍ਹ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਅਤੇ ਮੁੱਖ ਮੰਤਰੀ bhagwant mann ਨੂੰ ਵੀ ਸ਼ਿਕਾਇਤ ਭੇਜੀ ਸੀ। ਸ਼ਿਕਾਇਤ ਦੀ ਇੱਕ ਕਾਪੀ ਚੰਡੀਗੜ੍ਹ ਪੁਲਿਸ ਕੰਪਲੇਂਟ ਅਥਾਰਟੀ ਨੂੰ ਵੀ ਭੇਜੀ ਗਈ ਸੀ ਤੇ ਪੀਸੀਏ ਨੇ ਇਸ ਦਾ ਨੋਟਿਸ ਲਿਆ ਤੇ ਜਾਂਚ ਹੁਣ ਅੱਗੇ ਵਧਾ ਦਿੱਤੀ ਹੈ। ਹੁਣ ਜਦੋਂ ਪੀਸੀਏ ਨੇ ਸਿੱਧੇ ਤੌਰ ਤੇ ਸੀਨੀਅਰ ਸੁਪਰੀਡੈਂਟ ਆਫ ਪੁਲਿਸ ਅਤੇ ਆਮਦਨ ਕਰ ਵਿਭਾਗ ਤੋਂ ਰਿਪੋਰਟ ਮੰਗੀ ਤਾਂ ਇਹ ਮਾਮਲਾ ਫੈਸਲਾਕੁਨ ਪੜਾਅ ਉੱਤੇ ਪਹੁੰਚ ਗਿਆ। ਜੇਕਰ ਅਗਲੀ ਸੁਣਵਾਈ ਤੇ ਠੋਸ ਸਬੂਤ ਮਿਲਦੇ ਹਨ ਤਾਂ ਫਿਰ ਇਹਨਾਂ 13 ਅਧਿਕਾਰੀਆਂ ਵਿਰੁੱਧ ਵੱਡੀ ਪ੍ਰਸ਼ਾਸਕੀ ਅਤੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ ਜਾਂ ਹੋਣੀ ਤੈਅ ਹੈ ਤੇ ਫਿਰ ਉਹਨਾਂ ਅਫਸਰਾਂ ਦੇ ਵੀ ਚਿਹਰੇ ਬੇਨਕਾਬ ਹੋ ਸਕਦੇ ਨੇ ਜਿਹੜੇ ਆਨਲਾਈਨ ਸੱਟੇਬਾਜ਼ ਸੀ ਤੇ ਉਹਨਾਂ ਨੂੰ ਪ੍ਰੋਟੈਕਸ਼ਨ ਦਿੰਦੇ ਸੀ ਜਾਂ ਸੁਰੱਖਿਆ ਦਿੰਦੇ ਸੀ। ਉਹ ਕਿਹੜੇ 13 IPS officer ਨੇ, ਜਿਨ੍ਹਾਂ ਵਿੱਚ 10 ਪੰਜਾਬ ਦੇ ਦੱਸੇ ਜਾ ਰਹੇ ਨੇ ਤੇ 13 ਚੰਡੀਗੜ੍ਹ ਪੁਲਿਸ ਦੇ ਵਿੱਚ ਤੈਨਾਤ ਦੱਸੇ ਜਾ ਰਹੇ ਨੇ, ਜਿਸ ਕਰਕੇ ਹੁਣ ਇਹਨਾਂ 13 ਪੁਲਿਸ ਅਫਸਰਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ, ਕਿਉਂਕਿ ਸਤੰਬਰ ਦੇ ਵਿੱਚ ਖਬਰਾਂ ਬਹੁਤ ਵੱਡੇ ਪੱਧਰ ਤੇ ਪ੍ਰਕਾਸ਼ਿਤ ਹੋਈਆਂ ਸੀ। ਜਿਵੇਂ ਅੱਜ ਦੈਨਿਕ ਜਾਗਰਣ ਅਤੇ ਪੰਜਾਬੀ ਜਾਗਰਣ ਦੇ ਪਹਿਲੇ ਪੰਨੇ ਤੇ ਖਬਰ ਪ੍ਰਕਾਸ਼ਿਤ ਹੋਈ ਆ, ਉਸ ਸਮੇਂ ਖਬਰਾਂ ਪ੍ਰਕਾਸ਼ਿਤ ਹੋਈਆਂ ਸੀ ਕਿ ਆਨਲਾਈਨ ਜਿਹੜਾ ਸੱਟਾ ਵਾ ਵਿਦੇਸ਼ ਵਿੱਚ ਹੀ ਨਹੀਂ ਬਲਕਿ ਕਈ ਹੋਰ ਮੁਲਕਾਂ ਦੇ ਵਿੱਚ ਵੀ ਆਨਲਾਈਨ ਸੱਟਾ ਜਿਹੜਾ ਵਾ ਖੇਡਿਆ ਜਾਂ ਖਿਡਾਇਆ ਜਾ ਰਿਹਾ, ਜਿਹਦੇ 'ਚ ਪੰਜਾਬ ਤੇ ਚੰਡੀਗੜ੍ਹ ਦੇ ਪੁਲਿਸ ਅਫਸਰ ਵੀ ਸ਼ਾਮਲ ਨੇ। ਉਹ ਪੂਰੀ ਸੁਰੱਖਿਆ ਦਿੰਦੇ ਨੇ ਸੱਟੇਬਾਜ਼ਾਂ ਨੂੰ। ਤੇ ਫਿਰ ਜਦੋਂ ਇਨਕਮ ਟੈਕਸ ਡਿਪਾਰਟਮੈਂਟ ਵੱਲੋਂ ਇਹ 4 ਦਿਨ ਚੰਡੀਗੜ੍ਹ ਦੇ ਵਿੱਚ ਰੇਡ ਮਾਰੀ ਗਈ ਸੀ ਤਾਂ ਜਿਹੜੇ ਸੱਟੇਬਾਜ਼ ਉਹਨਾਂ ਦੇ ਚਿਹਰੇ ਤੇ ਬੇਨਕਾਬ ਹੋ ਗਏ ਸਨ, ਪਰ ਪੁਲਿਸ ਅਫਸਰਾਂ ਦੇ ਚਿਹਰੇ ਜਿਹੜੇ ਨੇ ਉਹ ਲੁਕੋ ਲਏ ਗਏ ਸਨ, ਕਿਉਂਕਿ ਬਹੁਤ ਵੱਡੇ IPS officer ਨੇ ਜਿਹੜੇ ਪੰਜਾਬ ਦੇ ਵੱਖ-ਵੱਖ ਥਾਵਾਂ ਅਤੇ ਜ਼ਿਲ੍ਹਿਆਂ ਵਿੱਚ ਜਾਂ ਫੀਲਡ ਪੋਸਟਿੰਗ ਜਾਂ ਹੈੱਡਕੁਆਟਰ ਦੇ ਬੈਠੇ ਨੇ। ਇਸੇ ਤਰ੍ਹਾਂ ਚੰਡੀਗੜ੍ਹ ਪੁਲਿਸ ਦੇ ਵੀ ਵੱਡੇ IPS officer ਬਾਰੇ ਵੀ ਚਰਚਾ ਸੀ ਅਖਬਾਰਾਂ ਦੇ ਵਿੱਚ। ਜਿਵੇਂ ਅੱਜ ਕਿਹਾ ਗਿਆ ਕਿ 13 ਅਫਸਰਾਂ ਦੀਆਂ ਮੁਸ਼ਕਲਾਂ ਵਧੀਆਂ ਨੇ, ਉਸੇ ਤਰ੍ਹਾਂ ਹੀ ਸਤੰਬਰ ਮਹੀਨੇ ਦੇ ਵਿੱਚ ਵੀ ਇਹ ਮਾਮਲਾ ਸੁਰਖੀਆਂ ਦਾ ਇੱਕ ਵਿਸ਼ਾ ਬਣਿਆ ਸੀ ਕਿ ਆਖਰ ਕਿਹੜੇ ਪੰਜਾਬ ਦੇ ਅਫਸਰ ਨੇ ਜਿਹੜੇ ਸੱਟੇਬਾਜ਼ ਜਿਹੜੇ ਨੇ ਉਹਨਾਂ ਦੇ ਸਾਥੀ ਨੇ। ਹਾਲਾਂਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਸੱਟਾ ਬਹੁਤ ਵੱਡੇ ਪੱਧਰ ਤੇ ਖਿਡਾਇਆ ਜਾ ਰਿਹਾ, ਹੋਟਲਾਂ ਤੇ, ਢਾਬਿਆਂ ਤੇ। ਉਹ ਪੁਲਿਸ ਵਾਲਿਆਂ ਨੂੰ ਵੀ ਪਤਾ, ਇੱਥੋਂ ਤੱਕ ਕਿ ਜਿਹੜੇ ਜਿਸ ਸ਼ਹਿਰ ਦੇ ਵਿੱਚ ਸੱਟਾ ਖਿਡਾਇਆ ਜਾ ਰਿਹਾ ਉੱਥੋਂ ਦੇ SSP ਵੀ ਪੂਰੀ ਤਰ੍ਹਾਂ ਵਾਕਫ ਨੇ, ਪੋਲੀਟੀਸ਼ੀਅਨ ਵੀ ਵਾਕਫ ਨੇ ਕਿ ਕਿਹੜੇ ਸ਼ਹਿਰ ਦੇ ਵਿੱਚ ਕਿੰਨਾ ਸੱਟਾ ਹਰ ਰੋਜ਼ ਕਿਹੜੇ ਹੋਟਲ ਦੇ ਵਿੱਚ ਖੇਡਿਆ ਜਾ ਰਿਹਾ। ਪਰ ਇਸ ਦੇ ਬਾਵਜੂਦ ਵੀ ਸੱਟੇਬਾਜ਼ਾਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਨਹੀਂ ਹੋ ਰਹੀ ਸੀ ਤੇ ਹੁਣ ਉਹ ਸਾਰੇ ਚਿਹਰੇ ਬੇਨਕਾਬ ਹੋ ਸਕਦੇ ਨੇ, ਕਿਉਂਕਿ ਇਨਕਮ ਟੈਕਸ ਡਿਪਾਰਟਮੈਂਟ ਕੋਲੋਂ ਵੀ ਪੁਲਿਸ ਕੰਪਲੇਂਟ ਅਥਾਰਟੀ ਨੇ ਰਿਪੋਰਟ ਮੰਗ ਲਈ ਹੈ। ਡਬਲ ਬੈਂਚ ਹੈ ਜਿਹਦੇ ਚ ਜਸਟਿਸ ਕੁਲਦੀਪ ਸਿੰਘ ਜੋ ਚੰਡੀਗੜ੍ਹ ਪੁਲਿਸ ਕੰਪਲੇਂਟ ਅਥਾਰਟੀ ਦੇ ਚੇਅਰਮੈਨ ਤੇ ਇੱਕ IPS officer Amarjot Singh ਜੋ ਰਿਟਾਇਰ ਹੋਣ ਤੋਂ ਬਾਅਦ ਇਸੇ ਕਮਿਸ਼ਨ 'ਚ ਕੰਮ ਕਰਦੇ ਨੇ। ਇਹਨਾਂ ਬੈਂਚ ਵੱਲੋਂ ਹੀ ਇਹ ਹੁਣ ਡਿਟੇਲ ਮੰਗੀ ਗਈ ਹੈ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਕੋਲ ਅਤੇ ਨਾਲ ਦੀ ਨਾਲ ਇਨਕਮ ਟੈਕਸ ਡਿਪਾਰਟਮੈਂਟ ਕੋਲੋਂ ਰਿਪੋਰਟ ਮੰਗੀ ਗਈ ਹੈ ਕਿ ਹੁਣ ਤੱਕ ਇਸ ਰਿਪੋਰਟ ਦੇ ਵਿੱਚ ਕਿਹੜੇ ਕਿਹੜੇ ਅਫਸਰ ਨੇ, ਉਹਨਾਂ ਦੀ ਕੀ ਜ਼ਿੰਮੇਵਾਰੀ ਸੀ, ਉਹ ਸਾਰੀ ਜਿਹੜੀ ਹੈ ਡਿਟੇਲ ਦੱਸੀ ਜਾਵੇ। ਹਾਲਾਂਕਿ ਕਿਉਂਕਿ ਪੁਲਿਸ ਕੰਪਲੇਂਟ ਅਥਾਰਟੀ ਚੰਡੀਗੜ੍ਹ ਦੇ ਨਾਲ ਸੰਬੰਧ ਰੱਖਦੀ ਹੈ, ਇਸ ਕਰਕੇ ਹੋ ਸਕਦਾ ਕਿ ਜਿਹੜੀ 2 ਦਸੰਬਰ ਨੂੰ ਅਗਲੀ ਸੁਣਵਾਈ ਹੋਣੀ, ਚੰਡੀਗੜ੍ਹ ਦੇ ਪੁਲਿਸ ਅਫਸਰਾਂ ਦਾ ਜਿਹੜਾ ਪਤਾ ਲੱਗ ਜੇ ਕਿ ਆਖਿਰ ਉਹ ਕਿਹੜੇ ਚਿਹਰੇ ਨੇ। ਤੇ ਦੂਜੀ ਕਿਉਂਕਿ ਪੰਜਾਬ ਦੇ ਵਿੱਚ ਵੀ ਇੱਕ ਪੁਲਿਸ ਕੰਪਲੇਂਟ ਅਥਾਰਟੀ ਆ, ਉੱਥੇ ਜਿਹੜੀ ਸ਼ਿਕਾਇਤ ਨਹੀਂ ਗਈ। ਹਾਲਾਂਕਿ ਜਿਹੜਾ ਇੱਕ ਐਡਵੋਕੇਟ ਨੇ, ਵਕੀਲ ਨਿਖਤ ਸ਼ਰਾਫ, ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ bhagwant mann ਨੂੰ ਵੀ ਚਿੱਠੀ ਲਿਖੀ ਸੀ, ਸ਼ਿਕਾਇਤ ਕੀਤੀ ਸੀ ਕਿ ਕਿਉਂਕਿ ਤੁਹਾਡੇ ਕੋਲ ਗ੍ਰਹਿ ਵਿਭਾਗ ਆ ਤੇ ਗ੍ਰਹਿ ਵਿਭਾਗ ਦੀ ਜ਼ਿੰਮੇਵਾਰੀ ਬਣਦੀ ਕਿ ਉਹ ਕਿਹੜੇ 10 ਅਫਸਰ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ, ਲੇਕਿਨ ਉਹ ਹਾਲੇ ਉਸ ਤੇ ਕਾਰਵਾਈ ਨਹੀਂ ਹੋਈ। ਹਾਲਾਂਕਿ ਸੱਟੇਬਾਜ਼ਾਂ ਨੂੰ ਪ੍ਰੋਟੈਕਸ਼ਨ ਦੇਣੀ, ਇਹਦਾ ਮਤਲਬ ਸਪਸ਼ਟ ਹੈ ਕਿ ਪੰਜਾਬ ਦੇ ਪੁਲਿਸ ਅਫਸਰ ਸੱਟੇਬਾਜ਼ਾਂ ਦੇ ਨਾਲ ਰਲੇ ਹੋਏ ਜਿਹੜੇ ਮਿਲੇ ਹੋਏ ਜਾਂ ਉਹਨਾਂ ਦਾ ਵੀ ਪੈਸਾ ਲੱਗਦਾ ਜਾਂ ਉਹਨਾਂ ਦਾ ਕੁਝ ਹਿੱਸਾ, ਕਿਉਂਕਿ ਵੱਡੇ ਪੱਧਰ ਤੇ ਇਹ ਗੱਲ ਸੀ ਕਿ ਕਰੋੜਾਂ ਰੁਪਏ ਦਾ ਜਿਹੜਾ ਅਰਬਾਂ ਖਰਬਾਂ ਦੀ ਇਹ ਖੇਡ ਆ, ਉਸ ਅਰਬਾਂ ਖਰਬਾਂ ਦੀ ਖੇਡ ਚੰਡੀਗੜ੍ਹ ਦੇ ਵਿੱਚ ਹੋ ਰਹੀ ਸੀ, ਜਿਹਦੇ 'ਚ ਪੰਜਾਬ ਦੇ ਵੀ ਅਫਸਰਾਂ ਦੇ ਨਾਮ ਸਾਹਮਣੇ ਆਏ ਨੇ ਤੇ ਪੰਜਾਬ ਦੇ ਬਹੁਤ ਸਾਰੇ ਜਿਹੜੇ ਜ਼ਿਲ੍ਹੇ ਨੇ, ਮੋਟੇ ਜ਼ਿਲ੍ਹੇ ਨੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਸ਼ਰੇਆਮ ਸੱਟਾ ਖਿਡਾਇਆ ਜਾ ਰਿਹਾ। ਤੇ ਇਹ ਹੋ ਨਹੀਂ ਸਕਦਾ ਕਿ ਇਲਾਕੇ ਦੇ ਜਾਂ ਜ਼ਿਲ੍ਹੇ ਦੇ ਐਸਐਸਪੀ ਨੂੰ ਨਾ ਪਤਾ ਹੋਵੇ ਕਿ ਕਿਹੜੇ-ਕਿਹੜੇ ਟਾਊਨ ਦੇ ਵਿੱਚ, ਕਿਹੜੇ-ਕਿਹੜੇ ਹੋਟਲ ਦੇ ਵਿੱਚ, ਕਿਹੜੇ-ਕਿਹੜੇ ਟਿਕਾਣਿਆਂ ਤੇ ਰੋਜ਼ ਜਿਹੜਾ ਵਾ ਸੱਟਾ ਖੇਡਿਆ ਜਾ ਰਿਹਾ। ਤੇ ਹੁਣ ਉਹ ਲੱਗਦਾ ਕਿ ਉਹ ਚਿਹਰੇ ਬੇਨਕਾਬ ਹੋ ਸਕਦੇ ਨੇ, ਕਿਉਂਕਿ ਚੰਡੀਗੜ੍ਹ ਪੁਲਿਸ ਕੰਪਲੇਂਟ ਅਥਾਰਟੀ ਨੇ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਅਤੇ ਇਨਕਮ ਟੈਕਸ ਡਿਪਾਰਟਮੈਂਟ ਕੋਲੋਂ ਇੱਕ ਵਿਸਤਾਰਪੂਰਵਕ ਜਿਹੜੀ ਰਿਪੋਰਟ ਮੰਗ ਲਈ ਹੈ, ਜਿਹਦੇ 'ਚ ਉਹਨਾਂ ਨੇ ਸਪਸ਼ਟ ਰੂਪ ਦੇ ਵਿੱਚ ਕਿਹਾ ਕਿ ਸਾਰੇ ਅਧਿਕਾਰੀਆਂ ਦੇ ਨਾਂ ਅਤੇ ਜਾਂਚ ਦੌਰਾਨ ਉਹਨਾਂ ਵਿਰੁੱਧ ਸਾਹਮਣੇ ਆਏ ਸਬੂਤ ਸ਼ਾਮਲ ਕੀਤੇ ਜਾਣ ਤੇ ਹੁਣ ਤੱਕ ਕੀਤੀ ਗਈ ਕਾਰਵਾਈ ਦਾ ਪੂਰਾ ਵੇਰਵਾ ਵੀ ਦਿੱਤਾ ਜਾਵੇ। ਇਹ ਰਿਪੋਰਟ ਅਗਲੀ ਸੁਣਵਾਈ ਤੋਂ ਪਹਿਲਾਂ ਜਮ੍ਹਾਂ ਕੀਤੀ ਜਾਣੀ ਹੈ। ਇਸ ਕੇਸ ਦੀ ਜਿਹੜੀ ਅਗਲੀ ਸੁਣਵਾਈ ਆ ਉਹ 2 ਦਸੰਬਰ ਨੂੰ ਤੈਅ ਕੀਤੀ ਗਈ ਹੈ ਤੇ 2 ਦਸੰਬਰ ਤੋਂ ਪਹਿਲਾਂ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਅਤੇ ਇਨਕਮ ਟੈਕਸ ਡਿਪਾਰਟਮੈਂਟ ਨੂੰ ਇਹ ਰਿਪੋਰਟ ਸੌਂਪਣੀ ਪੈਣੀ ਹੈ ਤੇ ਆਖਰ ਪਤਾ ਲੱਗੂਗਾ ਕਿ ਉਹਦੇ 'ਚ ਕਿਹੜੇ-ਕਿਹੜੇ ਅਫਸਰਾਂ ਦੇ ਨਾਮ ਆਏ ਨੇ ਤੇ ਉਹ ਕਿਹੜੇ ਅਫਸਰ ਨੇ ਤੇ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਜਾਂ ਕਿੱਥੇ ਉਹਨਾਂ ਦੀ ਡਿਊਟੀ ਇਸ ਸਮੇਂ ਚੰਡੀਗੜ੍ਹ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਕਿੱਥੇ-ਕਿੱਥੇ ਲੱਗੀ ਆ, ਉਹ ਸਾਰੇ ਚਿਹਰੇ ਬੇਨਕਾਬ ਹੋ ਸਕਦੇ ਨੇ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।